ਹੜ੍ਹ ਪ੍ਰਭਾਵਿਤ ਇਲਾਕਿਆਂ ਦੇ ਲਈ ਅੱਗੇ ਆਈ SGPC. ਹੜ੍ਹ ਪ੍ਰਭਾਵਿਤ ਇਲਾਕਿਆਂ ਦੇ ਵਿੱਚ SGPC ਨੇ ਪਹੁੰਚਾਈ ਹੈ ਮਦਦ। ਦਵਾਈਆਂ, ਤਰਪਾਲਾਂ ਅਤੇ ਰਾਸ਼ਨ ਸਮੇਤ ਜ਼ਰੂਰੀ ਸਾਮਾਨ ਪਹੁੰਚਾਇਆ ਗਿਆ। ਬੱਚਿਆਂ ਨੂੰ ਮੁਫਤ ਕਿਤਾਬਾਂ ਵੀ ਦੇਵੇਗੀ SGPC. ਸੋ ਕਿਸਾਨਾਂ ਨੂੰ 8 ਲੱਖ ਲੀਟਰ ਡੀਜ਼ਲ ਵੀ ਦੇਵੇਗਾ। ਸੋ ਹਰਜਿੰਦਰ ਸਿੰਘ ਧਾਮੀ ਦੇ ਵੱਲੋਂ ਕਿਹਾ ਗਿਆ ਕਿ SGPC ਦੇ ਵੱਲੋਂ ਵੀ ਜਿਹੜੀ ਕਿ ਮਦਦ ਦਿੱਤੀ ਜਾਵੇਗੀ। SGPC ਨੇ ਵੀ ਆਪਣੀ ਮਦਦ ਪਹੁੰਚਾਈ ਹੈ, ਜਿਹੜੇ ਕਿ ਹੜ੍ਹਾਂ ਦੇ ਕਰਕੇ ਹੜ੍ਹ ਪ੍ਰਭਾਵਿਤ ਇਲਾਕੇ ਨੇ, ਉਹਨਾਂ ਦੀ ਸਹਾਇਤਾ ਕਰਨ ਦੇ ਲਈ SGPC ਅੱਗੇ ਆਈ ਹੈ ਤੇ ਦਵਾਈਆਂ, ਤਰਪਾਲਾਂ ਅਤੇ ਰਾਸ਼ਨ ਸਮੇਤ ਜ਼ਰੂਰੀ ਸਾਮਾਨ ਉਹਨਾਂ ਨੂੰ ਪਹੁੰਚਾਇਆ ਗਿਆ ਹੈ।
ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਅੰਤਰ ਕਮੇਟੀ ਦੀ ਮੀਟਿੰਗ ਅੱਜ ਹੋਈ, ਕਿਉਂਕਿ ਇਹਦੇ ਵਿੱਚ ਬਹੁਤ ਅਹਿਮ ਮੁੱਦੇ ਵੀ ਸੀ ਕੋਈ, ਉਹ ਵੀ ਸਾਰੇ ਡਿਸਕਸ ਹੋਏ, ਚਾਹੇ ਰੂਟੀਨ ਮੈਟਰ ਸੀ। ਤੇ ਅੱਜ ਦਾ ਜਿਹੜਾ ਮੇਨ ਤੌਰ ਦੇ ਉੱਤੇ, ਕਿਉਂਕਿ ਪਿਛਲੇ ਸਮੇਂ ਦੌਰਾਨ ਬਹੁਤ ਵੱਡਾ ਪੰਜਾਬ ਨੂੰ ਪਾਣੀ ਦੀ ਮਾਰ ਪਈ, ਜਿੱਥੇ ਪਈ ਆ ਉਹ ਤਾਂ ਜਾ ਕੇ ਦੇਖੋ ਤਾਂ ਪਤਾ ਲੱਗਦਾ ਪਾਣੀ ਦੀ ਮਾਰ ਪਈ, ਜਿਹੜਾ ਸੁੱਕਾ ਬੈਠਾ ਉਹਨੂੰ ਕੋਈ ਮਹਿਸੂਸ ਨਹੀਂ ਹੁੰਦਾ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਇਹ ਜਦੋਂ ਤੋਂ ਰਾਹਤ ਕਾਰਜ ਸ਼ੁਰੂ ਹੋਏ ਆ, ਅਸੀਂ 23/8 ਤੋਂ ਇਮੀਡੀਏਟ ਫਰੋਮ ਦਾ ਡੇ 1 ਇਹ ਕਾਰਜ ਜਿਹੜੇ ਆ ਉਹ ਸ਼ੁਰੂ ਕਰ ਦਿੱਤੇ ਸੀ ਤੇ ਅਜਨਾਲੇ ਵਿੱਚ ਹੀ ਵੀ ਹੋ ਕੇ ਆਇਆ। ਕੁਝ ਜ਼ਮੀਨਾਂ ਆ ਜਿਹੜੀਆਂ ਜ਼ਮੀਨਾਂ ਦੇ ਵਿੱਚ ਕਾਸ਼ਤ ਨਹੀਂ ਹੋ ਸਕਣੀ, ਉਹਨਾਂ ਦੇ ਵਿੱਚੋਂ ਪਾਣੀ ਨਹੀਂ ਸੁੱਕਣਾ, ਝੋਨਾ ਵੀ ਮਰ ਗਿਆ ਤੇ ਕਣਕ ਵੀ ਮਰ ਜਾਣੀ ਆ। ਕੁਝ ਏਰੀਏ ਜਿਹੜੇ ਆ ਉੱਥੇ ਝੋਨਾ ਉੱਤੇ ਰੇਤਾ ਮਿੱਟੀ ਪੈ ਗਈ, ਉਹਨੂੰ ਕਿਵੇਂ ਖੁਰਚਣਾ, ਉਹਨੂੰ ਕਿਵੇਂ ਪੱਧਰੀ ਕਰਨਾ, ਇਹ ਜ਼ਿਮੀਂਦਾਰ ਲਈ ਚਿੰਤਾ ਦਾ ਵਿਸ਼ਾ ਬਣਿਆ ਆ। ਅਸੀਂ ਲਗਭਗ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਇਹਨਾਂ ਕਾਰਜਾਂ ਲਈ 20 ਕਰੋੜ ਰੁਪਈਆ ਰਾਖਵਾਂ ਰੱਖਿਆ, ਜਿਹਦੇ ਵਿੱਚ ਮੋਟੇ ਤੌਰ ਦੇ ਉੱਤੇ ਇਹ ਨਹੀਂ ਵੀ ਸਾਰੇ ਖਰਚ ਹੋ ਜਾਣੇ, ਬਚ ਵੀ ਸਕਦੇ ਆ, ਪਰ ਅਸੀਂ ਇਹ ਕਿਹੜੇ ਕਿਹੜੇ ਢੰਗ ਚੋਂ ਕਿੱਥੋਂ ਕਿੱਥੋਂ ਪੈਸੇ ਚੱਕੇ ਆ, ਇਹ ਸਾਰੇ ਵਿੱਚ ਇੱਕ ਵੱਡਾ ਯੋਗਦਾਨ EMPLOYEES ਦਾ ਵੀ ਆ, ਮੈਂਬਰ ਸਾਹਿਬਾਨ ਦਾ ਵੀ ਆ। ਉਹਦੇ ਨਾਲ ਦੀ ਨਾਲ ਸਾਡੇ ਕੋਲ ਕੁਦਰਤੀ ਆਫਤਾਂ ਲਈ ਪੈਸੇ ਬਜਟ 'ਚ ਹੁੰਦੇ ਆ, ਜਿਹੜੇ ਕਈ ਵਾਰੀ ਕਾਰਜ ਕੰਮ ਹੋ ਜਾਂਦੇ, ਕਈ ਵਾਰੀ ਨਹੀਂ ਹੁੰਦੇ। ਇਹ ਸਾਰੇ ਅਸੀਂ ਵੱਖ-ਵੱਖ ਅੱਜ ਬੈਠ ਕੇ ਫੈਸਲਾ ਕੀਤਾ ਕਿ ਫਲੱਡ ਅਫੈਕਟਡ ਏਰੀਏ ਜਿਹੜੇ ਵੀ ਗੁਰਦੁਆਰਾ ਸਾਹਿਬਾਨ ਡੈਮੇਜ ਹੋਏ ਆ, ਉਹਨਾਂ ਨੂੰ ਤੁਰੰਤ 50-50 ਹਜ਼ਾਰ ਰੁਪਈਆ ਜਿਹੜਾ ਆ ਉਹ ਦਿੱਤਾ ਜਾਊਗਾ। ਉਹ ਕਿਹੜੇ ਕਾਰਜਾਂ ਲਈ? ਉਹ ਕਾਰਜਾਂ ਲਈ ਕਿ ਉਹ ਤਾਂ ਅਗਾਂਹ ਤੋਂ ਸੁਰੱਖਿਅਤ ਰਹਿਣ।
ਉਹਦੇ ਨਾਲ ਦੀ ਨਾਲ ਇਹ ਵੀ ਫੈਸਲਾ ਹੋਇਆ ਕਿ ਬਹੁਤ ਸਾਰੇ ਸਕੂਲਾਂ ਦੇ ਬੱਚੇ, ਚਾਹੇ ਉਹ ਪਬਲਿਕ ਸਕੂਲਾਂ 'ਚ ਪੜ੍ਹਦੇ ਆ ਤੇ ਚਾਹੇ ਉਹ ਗਵਰਨਮੈਂਟ ਸਕੂਲਾਂ 'ਚ ਪੜ੍ਹਦੇ ਆ, ਉਹਨਾਂ ਨੂੰ ਜਿਹੜੇ ਫਲੱਡ ਅਫੈਕਟਡ ਆ, ਉਹਨਾਂ ਨੂੰ ਕਿਤਾਬਾਂ ਉਹ ਸਾਰੀਆਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਿਨ੍ਹਾਂ ਦੀਆਂ ਕਿਤਾਬਾਂ ਹੜ੍ਹ ਗਈਆਂ, ਭਾਵੇਂ ਸੈਸ਼ਨ ਸ਼ੁਰੂ ਆ, ਸਤੰਬਰ ਹੋ ਗਿਆ, ਪਰ ਜਿਹੜੇ ਵੀ ਬੱਚਿਆਂ ਦੀਆਂ ਕੋਈ ਕਿਤਾਬਾਂ ਹੜ੍ਹ 'ਚ ਹੜ੍ਹ ਗਈਆਂ, ਉਹਨਾਂ ਨੂੰ ਵੀ ਅਸੀਂ ਸਾਰਾ ਜਿਹੜਾ ਆ ਫ੍ਰੀ ਮੁਫਤ ਕਿਤਾਬਾਂ ਲੈ ਕੇ ਦਿਆਂਗੇ। ਉਹ ਤੋਂ ਇਲਾਵਾ ਇੱਕ ਕਿਉਂਕਿ ਵੱਡਾ ਹੁਣ ਖਰਚ ਪੈਣਾ ਕਿ ਬੰਦਾ ਮਸ਼ੀਨਰੀ ਦਾ ਇੰਤਜ਼ਾਮ ਵੀ ਕਰ ਲੈਂਦਾ ਆ, ਜਿਹੜੀਆਂ ਵੱਡੀਆਂ JCB ਆ, ਇਹ ਕੁਛ ਥਾਂ ਤੇ ਤਾਂ ਉਹ ਚੱਲਣਗੀਆਂ ਤਾਂ ਫਸਲਾਂ ਦੀਆਂ ਪੱਧਰੀਆਂ ਜ਼ਮੀਨਾਂ ਹੋਣਗੀਆਂ, ਨਹੀਂ ਤਾਂ ਸ਼ਾਇਦ ਪੱਧਰੀਆਂ ਨਾ ਹੋ ਸਕਣ। ਰੇਤਾ ਉੱਤੇ ਪੈ ਗਈ, ਰੇਤਾ ਚੱਕੀ ਨਹੀਂ ਜਾਣੀ ਕਿਉਂਕਿ ਥੱਲੇ ਫਸਲ ਆ, ਉਹ ਮੇਰਾ ਖਿਆਲ ਨੁਕਸਾਨ ਵੱਡਾ, ਤੇ ਉਹ JCB ਜਾਂ ਹੋਰ ਕੋਈ ਕਾਰਜ ਲੱਗਣਗੇ, ਚਾਹੇ ਟਰੈਕਟਰ ਲੱਗਣ। ਅਸੀਂ 8 ਲੱਖ ਲੀਟਰ ਉਹਨਾਂ ਲਈ ਡੀਜ਼ਲ ਸੁਰੱਖਿਅਤ ਰੱਖਿਆ ਤਾਂ ਕਿ ਉਹ ਜ਼ਿਮੀਂਦਾਰ ਆਪਣਾ ਕਾਰਜ ਵੀ ਕਰੇ, ਚਾਹੇ ਟਰੈਕਟਰਾਂ ਤੋਂ ਕਰਾਵੇ, ਚਾਹੇ ਆਪਣੇ ਟਰੈਕਟਰਾਂ ਤੋਂ ਕਰੇ, ਚਾਹੇ ਕੋਈ ਹੋਰ ਦੂਸਰੀਆਂ NGOs ਜਾਂ ਹੋਰ ਜਥੇਬੰਦੀਆਂ ਕਰਨ। shiromani akali dal ਨੇ ਵੀ ਵੱਡੇ ਪੱਧਰ ਤੇ ਕਿਹਾ ਵੀ ਅਸੀਂ ਵੀ ਉਹ ਟਰੈਕਟਰ ਚਲਾਵਾਂਗੇ। ਉਹ ਸਾਰਿਆਂ ਨੂੰ ਤੇਲ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਹਲਕਾ ਮੈਂਬਰ ਦੀ ਹਾਜ਼ਰੀ ਦੇ ਵਿੱਚ ਉਹ ਮੁਹੱਈਆ ਕੀਤਾ ਜਾਊਗਾ। ਇਹ ਤੋਂ ਇਲਾਵਾ ਇਹ ਵੀ ਫੈਸਲਾ ਕੀਤਾ ਗਿਆ ਕਿ ਜਿਹੜੇ ਛੋਟੇ ਜ਼ਿਮੀਂਦਾਰ ਆ, ਜਿਨ੍ਹਾਂ ਦੀ ਪੈਲੀ 10 ਏਕੜ ਤੋਂ ਘੱਟ ਆ, ਉਹਨਾਂ ਨੂੰ ਵਧੀਆ ਸੀਡ ਕਣਕ ਦਾ ਮੁਹੱਈਆ ਕਰਵਾਇਆ ਜਾਊਗਾ, ਜਿਹੜੀ ਫਸਲ ਵਾਹੀ ਯੋਗ ਹੋ ਗਈ। ਉਹਦੇ ਲਈ ਅਸੀਂ ਸਾਰੇ ਜ਼ਿਮੀਂਦਾਰਾਂ ਨੂੰ ਬੇਨਤੀ ਕਰਾਂਗੇ, ਜਿਹੜੇ 10 ਏਕੜ ਤੋਂ ਘੱਟ ਤੇ ਜ਼ਮੀਨ ਪੱਧਰੀ ਹੋ ਗਈ, ਉਹਨਾਂ ਨੂੰ ਡਬਲ ਇਨਸੈਂਟਿਵ ਦਿੱਤਾ ਜਾਊਗਾ ਜ਼ਮੀਨ ਪੱਧਰੀ ਕਰਨ 'ਚ ਤੇਲ ਤੇ ਨਾਲ ਦੀ ਨਾਲ ਸੀਡ ਵੀ ਉਹਨਾਂ ਨੂੰ ਵਧੀਆ ਕੁਆਲਿਟੀ ਦੇ ਲੈ ਕੇ ਦਿੱਤੇ ਜਾਣਗੇ ਤਾਂ ਕਿ ਆਪਣੇ ਆਪ ਨੂੰ ਉਹ ਮਹਿਸੂਸ ਨਾ ਕਰਨ। ਤੇ ਦੂਸਰੀ ਬੇਨਤੀ ਮੈਂ ਪੰਜਾਬ ਸਰਕਾਰ ਨੂੰ ਵੀ ਕਰਨੀ ਚਾਹੁੰਦਾ ਕਿ ਜਿਹੜਾ ਡੀਜ਼ਲ ਅਸੀਂ 8 ਲੱਖ ਲੀਟਰ ਲੈਣਾ, ਇਹਦੇ ਤੇ ਵੈਟ ਖਤਮ ਕਰੋ, ਇਹ 'ਚ ਵੈਟ ਦੀ ਰਿਲੈਕਸੇਸ਼ਨ ਦਿਓ। ਜਿਹੜਾ ਪੰਜਾਬ ਵੈਟ ਉਹਨਾਂ ਤੋਂ ਵਸੂਲ ਕਰਦਾ ਡੀਜ਼ਲ ਤੋਂ, ਉਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਜਿੰਨਾ ਵੀ ਅਸੀਂ ਡੀਜ਼ਲ ਮੁਹੱਈਆ ਕਰਾਈਏ, ਉਹ ਤੋਂ ਵੈਟ ਦੀ ਰਿਲੈਕਸੇਸ਼ਨ ਦੇਣ ਤਾਂ ਕਿ ਜ਼ਿਮੀਂਦਾਰਾਂ ਦਾ ਹੋਰ ਫਾਇਦਾ ਹੋ।
ਜਲੰਧਰ ਦੇ ਮਾਡਲ ਟਾਊਨ ਦੇ ਵਿੱਚ ਹਾਦਸਾ ਵਾਪਰਿਆ। ਮਹਿਲਾ ਟ੍ਰੈਫਿਕ